ਵਾਕਈ ਉਸ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਦਾ, ਉਹਦੇ ਰੰਗਾਂ ਦਾ ਭੇਦ ਨਹੀਂ ਪਾਇਆ ਜਾ ਸਕਦਾ। ਥਾਈਲੈਂਡ ਦੀਆਂ ਗੁਫਾਵਾਂ ਦੇ ਵਿੱਚ ਇੱਕ ਪਿੰਜਰ ਮਿਲਿਆ ਤੇ ਇਹ ਇੱਕ ਮਰਦ ਦਾ ਪਿੰਜਰ ਆ। ਇਹਦੀ ਜਿਹੜੀ ਲੰਬਾਈ ਆ ਉਹ ਇੱਕੀ ਫੁੱਟ ਲੰਮੀ ਦੱਸੀ ਜਾਂਦੀ ਆ, ਇੱਕੀ ਫੁੱਟ ਲੰਮਾ ਇਹ ਪਿੰਜਰ ਆ। ਜਿਸ ਸਮੇਂ ਕਹਿੰਦੇ ਉਹ ਬੰਦਾ ਮਰਿਆ ਤਾਂ ਉਹਨੇ ਲੱਤ ਤੇ ਲੱਤ ਰੱਖੀ ਸੀ, ਮਤਲਬ ਕਿ ਉਹ ਇੱਕ ਆਰਾਮ ਕਰਨ ਦੀ ਸਥਿਤੀ ਦੇ ਵਿੱਚ ਸੀਗਾ। ਤੇ ਫਿਰ ਉਹੀ ਕੁਦਰਤ ਨੇ ਆਪਣਾ ਖੇਡ ਰਚਾਇਆ, ਉਹਦਾ ਸਰੀਰ ਗਲਿਆ ਤੇ ਉਹਦਾ ਜਿਹੜਾ ਪਿੰਜਰ ਆ ਉਹ ਬਚਿਆ ਤੇ ਹੁਣ ਇਹਨਾਂ ਨੂੰ ਇਹ ਪਿੰਜਰ ਲੱਭਿਆ ਵਾ, ਹਜ਼ਾਰਾਂ ਸਾਲ ਪੁਰਾਣਾ। ਮਤਲਬ ਆਪਾਂ ਕਈ ਵਾਰੀ ਕਹਾਣੀਆਂ ਦੇ ਵਿੱਚ, ਕਿਸੇ ਕਹਾਣੀਆਂ 'ਚ ਇਹ ਚੀਜ਼ਾਂ ਸੁਣਦੇ ਰਹੇ ਹਾਂ ਕਿ ਬਹੁਤ ਲੰਮੇ ਲੰਮੇ ਜਿਹੜੇ ਬੰਦੇ ਆ, ਜਿਨ੍ਹਾਂ ਨੂੰ ਜਾਇੰਟ ਕਹਿ ਦਿੰਦੇ ਨੇ, ਬਾਹਰ ਦੀਆਂ ਹਿਸਟਰੀਆਂ ਦੇ ਵਿੱਚ ਵੀ ਇਹ ਚੀਜ਼ਾਂ ਆਉਂਦੀਆਂ ਨੇ ਤੇ ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਐਗਜ਼ਿਸਟ ਕਰਦੀਆਂ ਸੀ, ਉਹ ਚੀਜ਼ਾਂ ਹੈਗੀਆਂ ਸੀਗੀਆਂ, ਕਿਉਂਕਿ ਜਿਹੜੀ ਚੀਜ਼ ਹੈਗੀ ਆ ਉਹਦਾ ਹੀ ਆਪਾਂ ਨੂੰ ਖਿਆਲ ਆਉਂਦਾ ਤੇ ਉਸੇ ਚੀਜ਼ ਬਾਰੇ ਆਪਾਂ ਗੱਲ ਕਰ ਸਕਦੇ ਹਾਂ। ਖੈਰ, ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੇ, ਉਹਦੀ ਮਹਿਮਾ। ਤੁਹਾਨੂੰ ਅਕਸਰ ਹੀ ਕਹੀਦਾ ਵੀ ਉਹਦੇ ਤੇ ਭਰੋਸਾ ਰੱਖੋ, ਉਹਦੇ ਤੇ ਯਕੀਨ ਰੱਖੋ, ਉਹ ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਜਿਉਂਦੇ ਵਸਦੇ ਰਹੋ। ਧੰਨਵਾਦ।